ਬਰਾੜ ਜੈਸੀ ਦੀ ਲਿਖੀ ਹੋਈ ਕਹਾਣੀ-ਖਿਲਰਿਆ ਸੰਧੂਰ। ਹੁਬਕਦੀ ਹੋਈ ਪਿਓ ਦੇ ਗਲ ਲੱਗੀ ਤੇ ਕਹਿਣ ਲੱਗੀ, "ਬਾਪੂ, ਜੇ ਤੂੰ ਕਹਿਣਾ ਤਾਂ ਮੈਂ ਚਲੀ ਜਾਂਦੀ ਆਂ, ਪਰ ਤੂੰ ਦੇਖ ਲਵੀਂ, ਉਹਨੇ ਲਾਸ਼ ਬਣਾ ਦੇਣਾ ਮੈਨੂੰ। ਕੀ ਕਰੂੰਗੀ ਮੇਰੀ ਨਿੱਕੀ ਧੀ ਮੇਰੇ ਬਿਨਾਂ?" ਬਾਪੂ ਦੇ ਅੱਖਾਂ 'ਚੋਂ ਡਿੱਗਦੇ ਕੋਸੇ-ਕੋਸੇ ਹੰਝੂ ਉਹਦੀ ਚੁੰਨੀ 'ਤੇ ਆ ਡਿੱਗੇ। ਕਹਿਣ ਨੂੰ ਕੁਝ ਵੀ ਤਾਂ ਨਹੀਂ ਸੀ ਬਚਿਆ। ਗੁੱਡੀ ਨੇ ਹੋਰ ਕੁਝ ਕਹੇ ਬਿਨਾਂ ਉਨਾਬੀ ਬੈਗ ਚੁੱਕਿਆ ਤੇ ਧੀ ਨੂੰ ਲੈ ਕੇ ਜੀਪ ਵਿੱਚ ਬੈਠ ਗਈ। ਬਾਪੂ ਨੇ ਕੋਲ ਆ ਕੇ ਜੀਪ 'ਚ ਬੈਠੀ ਦਾ ਸਿਰ ਪਲੋਸਿਆ, ਜਿਵੇਂ ਆਖ਼ਰੀ ਵਾਰ ਧੀ ਨੂੰ ਅਸ਼ੀਰਵਾਦ ਦੇਣਾ ਚਾਹੁੰਦਾ ਹੋਵੇ। ਮੁੜ੍ਹਕੇ ਨਾਲ ਭਿੱਜੀ ਜੇਬ 'ਚੋਂ 500 ਦਾ ਸਲਾਬਾ ਜਿਹਾ ਨੋਟ ਕੱਢਿਆ ਤੇ ਹੱਥ ਫੜ ਗੁੱਡੀ ਦੇ ਹੱਥ 'ਤੇ ਰੱਖ ਦਿੱਤਾ। ਨੋਟ 'ਚ ਬਾਪੂ ਦੇ ਮੁੜ੍ਹਕੇ ਦੀ ਰਲੀ-ਮਿਲੀ ਖੁਸ਼ਬੂ ਆ ਰਹੀ ਸੀ ਤੇ ਉਹਨੇ ਸਾਰੇ ਰਾਹ ਉਹ ਨੋਟ ਹੱਥ 'ਚ ਘੁੱਟੀ ਰੱਖਿਆ। ਗੁੱਡੀ ਨੂੰ ਰਸਤੇ 'ਚ ਤਰ੍ਹਾਂ-ਤਰ੍ਹਾਂ ਦੇ ਖ਼ਿਆਲ ਆਉਂਦੇ। ਕਦੇ ਖ਼ਿਆਲ ਆਉਂਦਾ ਕਿ ਇਹ ਪੈਸੇ ਬਾਪੂ ਨੇ ਮੇਰੇ ਫੁੱਲਾਂ 'ਚ ਪਾਉਣ ਲਈ ਹੀ ਦਿੱਤੇ ਐ। ਕਦੇ ਸੋਚਦੀ, ਬਾਪੂ ਦਾ ਤਾਂ ਕੀ ਕਸੂਰ, ਉਹ ਕਿਹੜਾ ਮੇਰਾ ਬੁਰਾ ਸੋਚਦਾ। ਕਦੇ ਸੋਚਦੀ ਕਿ ਮੇਰੇ ਜਾਣ ਤੋਂ ਬਾਅਦ ਬਾਪੂ ਦਾ ਸਹਾਰਾ ਕੌਣ ਹੋਊ, ਤਾਏ ਦੇ ਮੁੰਡੇ? ਨਹੀਂ ਤਾਂ ਕਦੇ ਨਹੀਂ। ਇਹ ਤਾਂ ਸਿੱਧੇ ਮੂੰਹ ਨਹੀਂ ਬੋਲਦੇ, ਜ਼ਮੀਨ ਦੇ ਲਾਲਚ ਨੂੰ ਹੀ ਤਾਂ ਰੋਟੀ ਦੇ ਰਹੇ ਐ ਬਾਪੂ ਨੂੰ। ਰੋਂਦਾ ਬਿਲਕਦਾ ਬਾਪੂ ਬਾਰ-ਬਾਰ ਅੱਖਾਂ ਮੂਹਰੇ ਆ ਰਿਹਾ ਸੀ। ਤਾਏ ਦਾ ਮੁੰਡਾ ਵੀ ਸਾਰੇ ਰਾਹ ਚੁੱਪ ਰਿਹਾ। ਸੋਚਾਂ 'ਚ ਖੁੱਭੀ ਨੂੰ ਪਤਾ ਹੀ ਨਾ ਲੱਗਾ ਕਦੋਂ ਨਰਕ ਆ ਗਿਆ, ਮਤਲਬ ਕਿ ਗੁੱਡੀ ਦਾ ਸਹੁਰਾ ਪਿੰਡ ਜੈਤੋ। ਜੀਪ ਅੰਦਰ ਦਾਖ਼ਲ ਹੋਈ ਤੇ ਉਹਦਾ ਘਰਵਾਲਾ ਸਾਫ਼ਾ ਬੰਨ੍ਹਦਾ ਬਾਹਰ ਆਇਆ ਤੇ ਜੀਪ 'ਚ ਉਤਰਦੀ ਨੂੰ ਕਹਿਣ ਲੱਗਾ ਕਿ ਆ ਗਈ ਅਕਲ ਟਿਕਾਣੇ, ਨਹੀਂ ਝੱਲਿਆ ਤੇਰੇ ਪਿਓ ਨੇ। ਤਾਏ ਦਾ ਮੁੰਡਾ ਸਮਾਨ ਮੰਜੇ 'ਤੇ ਰੱਖ ਓਨੇ ਪੈਰੀਂ ਵਾਪਸ ਮੁੜ ਗਿਆ। ਗੁੱਡੀ ਦੀ ਧੀ ਪਰਮਜੀਤ ਪਿਓ ਤੋਂ ਡਰਦੀ ਕੰਬਦੀ ਗੁੱਡੀ ਮਗਰ ਲੁਕਣ ਦੀ ਕੋਸ਼ਿਸ਼ ਕਰ ਰਹੀ ਸੀ। ਜਦੋਂ ਉਹ ਮਾਂ ਭੈਣ ਦੀ ਗਾਲ੍ਹਾਂ ਕੱਢਣੋਂ ਬੋਲਣੋਂ ਹੀ ਨਾ ਹਟਿਆ ਤਾਂ ਗੁੱਡੀ ਨੇ ਅੱਖਾਂ 'ਚ ਅੱਖਾਂ ਪਾ ਕਿਹਾ, "ਹਰਾਮ ਦਿਆ, ਪਿਓ ਦਾ ਕੀ ਕਸੂਰ? ਤੇਰੇ ਸਿਰ ਚੜ੍ਹ ਮਰੂੰਗੀ ਜਿੱਦਣ ਮਰੀ।" ਅੱਗੋਂ ਜੇ ਨਸ਼ੇ ਨਾਲ ਰੱਜਿਆ ਅੰਦਰ ਗਿਆ ਤਾਂ ਰਿਵਾਲਵਰ ਕੱਢ ਲਿਆਇਆ ਤੇ ਆ ਕੇ ਕਹਿਣ ਲੱਗਾ ਕਿ ਅਜੇ ਪੂਰੀ ਕਰ ਦਿੰਨਾ ਤੇਰੀ ਇਹ ਇੱਛਾ। ਕਹਿੰਦਿਆਂ-ਕਹਿੰਦਿਆਂ ਗੋਲੀ ਉਸ ਵੱਲ ਚਲਾ ਦਿੱਤੀ। ਧੀ ਨਿੱਕੇ-ਨਿੱਕੇ ਪੈਰਾਂ ਨਾਲ ਭੱਜ ਕੇ ਪਿਓ ਵੱਲ ਗਈ ਤੇ ਪਿਓ ਦੇ ਪੈਰ ਫੜਨ ਲੱਗੀ, ਪਰ ਉਹ ਕਿੱਥੇ ਰੁਕਣ ਵਾਲਾ ਸੀ ਤੇ ਇੱਕ ਹੋਰ ਗੋਲੀ ਗੁੱਡੀ 'ਤੇ ਮਾਰ ਦਿੱਤੀ। ਪਿਓ ਵੱਲੋਂ ਦਿੱਤਾ 500 ਰੁਪਇਆ ਉਸ ਦੇ ਹੱਥ 'ਚ ਸੀ। ਜ਼ਮੀਨ 'ਤੇ ਡਿੱਗਦੀ ਉਹ 500 ਦਾ ਨੋਟ ਹੱਥੋਂ ਛੁੱਟ ਗਿਆ ਤੇ ਪਰਮਜੀਤ ਨੇ ਭੱਜ ਕੇ ਉਹ ਨੋਟ ਚੁੱਕ ਲਿਆ ਤੇ ਮਾਂ ਕੋਲ ਬੈਠ ਰੋਣ ਲੱਗੀ। ਮਾਮਲਾ ਰਫ਼ਾ-ਦਫ਼ਾ ਹੋ ਗਿਆ ਤੇ ਕਤਲ ਨੂੰ ਸੁਸਾਈਡ 'ਚ ਤਬਦੀਲ ਕਰ ਦਿੱਤਾ ਗਿਆ। ਗੁੱਡੀ ਦਾ ਪਿਓ ਮਹੀਨੇ ਕੁ ਬਾਅਦ ਧੀ ਦਾ ਗ਼ਮ 'ਚ ਪੂਰਾ ਹੋ ਗਿਆ। ਪਰਮਜੀਤ ਨੂੰ ਉਸ ਜੱਲਾਦ ਨੇ ਆਪਦੀ ਭੈਣ ਕੋਲ ਪੜ੍ਹਨ ਲਈ ਭੇਜ ਦਿੱਤਾ।
ਤੇ ਆਪ ਹੋਰ ਵਿਆਹ ਕਰਵਾ ਲਿਆ। ਸਮਾਂ ਬੀਤਦਾ ਗਿਆ ਤੇ ਅੱਜ ਕਈ ਸਾਲਾਂ ਬਾਅਦ ਉਹਦੀ ਧੀ ਪਰਮਜੀਤ ਦੇ ਲੈਦਰ ਦੇ ਬਟੂਏ 'ਚ ਉਹਦੇ ਘਰ ਵਾਲੇ ਨੇ 500 ਦਾ ਨੋਟ ਕੱਢ ਕਿਹਾ ਕਿ ਕੀ ਗੱਲ, ਤੁਸੀਂ ਨੋਟਬੰਦੀ ਵਾਲੇ ਇਹ ਨੋਟ ਜਮ੍ਹਾਂ ਕਰਵਾਉਣਾ ਭੁੱਲ ਗਏ ਸੀ? ਜੇ ਭੁੱਲ ਵੀ ਗਏ ਸੀ ਤਾਂ ਹੁਣ ਤਾਂ ਇਸ ਨੋਟ ਦੀ ਕੋਈ ਕੀਮਤ ਨਹੀਂ, ਸੁੱਟੋ ਪਰੇ। ਉਹਨੇ ਭੱਜ ਕੇ ਆ ਕੇ ਬਟੂਆ ਖੋਹ ਕੇ ਕਿਹਾ ਕਿ ਨਾ, ਇਹ ਮੇਰੇ ਲਈ ਬਹੁਤ ਕੀਮਤੀ ਹੈ। ਪਰਮਜੀਤ ਦਾ ਘਰਵਾਲਾ ਉਸ ਦੇ ਮੱਥੇ ਦੀ ਤਿਉੜੀ ਤੋੜਨ ਲਈ ਜਾਣ-ਬੁੱਝ ਕੇ ਛੇੜਨ ਲੱਗਾ ਕਿ ਕੀ ਗੱਲ ਹੈ, ਕਿਸੇ ਮਹਿਬੂਬ ਦੇ ਤਾਂ ਨਹੀਂ ਦਿੱਤਾ? ਪਰਮਜੀਤ ਨੇ ਉਹਦੀ ਗੱਲ ਦਾ ਕੋਈ ਜਵਾਬ ਨਾ ਦਿੱਤਾ ਤੇ ਰਸੋਈ 'ਚ ਜਾ ਕੇ ਆਪਦੇ ਕੰਮ ਕਰਨ ਲੱਗ ਪਈ। ਉਸ ਰਾਤ ਪਰਮਜੀਤ ਨੇ ਆਪਦੀ ਮਾਂ ਨਾਲ ਹੋਈ ਸਾਰੀ ਘਟਨਾ ਜਦ ਆਪਦੇ ਹਮਸਫ਼ਰ ਨੂੰ ਸੁਣਾਈ ਤੇ ਉਸ 500 ਰੁਪਏ ਵਾਲੀ ਗੱਲ ਵੀ, ਤਾਂ ਉਸਨੇ ਪਰਮਜੀਤ ਨੂੰ ਘੁੱਟ ਕੇ ਬੁੱਕਲ 'ਚ ਲੈ ਲਿਆ ਤੇ ਕਿਹਾ ਕਿ ਤੇਰਾ ਅਤੀਤ ਤਾਂ ਨਹੀਂ ਬਦਲ ਸਕਦਾ, ਪਰ ਯਕੀਨ ਕਰ, ਮੈਂ ਤੇਰੇ ਪਿਓ ਵਰਗਾ ਨਹੀਂ ਬਣਾਂਗਾ ਤੇ ਨਾ ਹੀ ਉਹਦਾ ਪਰਛਾਵਾਂ ਤੇਰੇ ਤੇ ਪੈਣ ਦੇਵਾਂਗਾ। ਪਰਮਜੀਤ ਹੁਣ Sukoon 'ਚ ਸੀ। ਚਿਰਾਂ ਤੋਂ ਦੱਬਿਆ ਬੋਝ ਉਸਨੇ ਕਿਸੇ ਨਾਲ ਵੰਡ ਲਿਆ ਸੀ। ਪੁਰਾਣੀਆਂ ਚੀਜ਼ਾਂ ਸਾਂਭ ਕੇ ਰੱਖਿਆ ਕਰੋ, ਇਹੀ ਚੀਜ਼ਾਂ ਤੁਹਾਨੂੰ ਤੁਹਾਡੇ ਆਪਦਿਆਂ ਨਾਲ ਜੋੜੀ ਰੱਖਦੀਆਂ ਹਨ। ਧੰਨਵਾਦ।